ਜੀ ਸਰਪੰਚ ਸਾਹਿਬ, ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਉਹ ਤੁਹਾਡੇ ਲੋਕਾਂ ਨੇ ਅ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਤਾਜ ਰੱਖਿਆ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਹਾਂਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਮੈਂ ਰਣਜੀਤ ਕੌਰ ਪਰਸੋਂ ਕਾ ਪਿੰਡ ਤੋਂ ਸਰਪੰਚ ਬਣੀ ਹਾਂ। ਇਹ ਪਿੰਡ ਵਾਲਿਆਂ ਦੀ ਮਿਹਨਤ ਦੇ ਨਾਲ ਬਣਾਇਆ, ਉਹਨਾਂ ਨੇ ਬਣਾਇਆ ਮੈਨੂੰ, ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੋ ਉਹਨਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਵਾ, ਅਤੇ ਬਾਕੀ ਜੋ ਵੀ ਪਿੰਡ ਦਾ ਨਿਕਾਸ ਹੈ, ਜੋ ਵੀ ਕਰਨ ਵਾਲਾ, ਉਹੀ ਕੰਮ ਕਰਾਂਗੇ ਜੀ।
ਜੀ, ਮਤਲਬ ਪਹਿਲੀ ਵਾਰੀ ਸਰਪੰਚ ਬਣੇ ਹੋ ਕਿ ਜਾਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ?
ਨਹੀਂ ਜੀ, ਮੈਂ ਪਹਿਲੀ ਵਾਰੀ ਬਣੀ ਹਾਂ। ਹਾਂਜੀ।
ਕਿਵੇਂ ਦੇਖਦੇ ਹੋ ਵਿਕਾਸ ਕਾਰਜਾਂ ਨੂੰ ਲੈ ਕੇ?
ਹਾਂਜੀ, ਉਹ ਬਹੁਤ ਵਧੀਆ ਹੈ। ਚਲੋ ਅਸੀਂ ਕਰਾਂਗੇ ਜੋ ਵੀ ਉਹਨਾਂ ਦਾ ਨਿਕਾਸ ਹੈ ਪਿੰਡ ਦਾ, ਅਸੀਂ ਕਰਨ ਵਾਲਾ ਕਰਾਂਗੇ, ਅਤੇ ਜੋ ਵੀ ਪਿੰਡ ਦੀਆਂ ਸਹੂਲਤਾਂ ਨੇ ਉਹ ਉਹਨਾਂ ਨੂੰ ਦਵਾਵਾਂਗੇ ਜੀ। ਜੋ ਸਰਕਾਰ ਸਾਨੂੰ ਦੇਵੇਗੀ, ਅਸੀਂ ਅੱਗੋਂ ਪੂਰਾ ਉੱਤੇ ਲਾਵਾਂਗੇ ਜੀ।
ਜੀ, ਤੁਹਾਨੂੰ ਕੀ ਲੱਗਦਾ ਪਹਿਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਨੇ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣੇ?
ਦੇਖੋ ਜੀ, ਸਾਡੇ ਪਿੰਡ ਦਾ ਨਾ ਤਾਂ ਅਜੇ ਕੋਈ ਮਤਲਬ ਗਰਾਊਂਡ ਵਗੈਰਾ ਦਾ ਬਣਿਆ ਵਾ, ਅਤੇ ਨਾ ਹੀ ਸਾਡੇ ਪਿੰਡ ਦੀ ਜਿਹੜੇ ਆਪਣੇ ਡਿਸਪੈਂਸਰੀ ਹੈ ਸਕੂਲ ਦੀ, ਉਹ ਨਹੀਂ ਬਣੀ ਹੈਗੀ, ਉਹ ਅਸੀਂ ਬਣਵਾਉਣੀ ਆ ਅਤੇ ਗਰਾਊਂਡ ਬਣਾਉਣੀ ਹੈ ਜੀ।
ਜੀ ਅ, ਸਰਪੰਚ ਸਾਹਿਬ, ਕਈ ਵਾਰੀ ਰਾਸ਼ਨ ਕਾਰਡ ਔਰ ਅ, ਪੈਨਸ਼ਨ ਸਮੱਸਿਆ ਲੈ ਕੇ ਜਿਹੜੇ ਪਿੰਡਾਂ ਦੇ ਵਿੱਚ ਮਸਲੇ ਉੱਠ ਜਾਂਦੇ ਨੇ, ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਜਿਹੜਾ ਉਹ ਕਰ ਜਾਂਦੇ ਨੇ, ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਨਹੀਂ, ਸਾਡੇ ਵੱਲੋਂ ਤਾਂ ਸਰ ਇਹ ਵੀ ਜਿਸ ਤਰ੍ਹਾਂ ਵੀ ਜੋ ਵੀ ਜਿੰਨਾਂ ਵਾਸਤੇ ਵੀ ਬਣੀ ਆ ਚੀਜ਼, ਉਹ ਉਹਨਾਂ ਨੂੰ ਹੀ ਮਿਲੇਗੀ। ਜਿਹੜਾ ਲੋੜਵੰਦ ਆ ਉਹਨਾਂ ਨੂੰ ਉਹ ਪੂਰੀ ਉਹਨਾਂ ਦੀ ਲੋੜ ਪੂਰੀ ਕੀਤੀ ਜਾਏਗੀ ਜੀ।
ਜੀ ਸਰਪੰਚ ਸਾਹਿਬ, ਬੱਚਿਆਂ ਦੀ ਪੜ੍ਹਾਈ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਬੱਚਿਆਂ ਦੇ ਸਾਰੇ ਦੇਖੋ, ਬੱਚੇ ਜੇ ਪੜ੍ਹਨ ਲਿਖਣਗੇ ਤਾਂ ਸਾਡੇ ਪਿੰਡ ਦਾ ਨਾਂ ਰੋਸ਼ਨ ਹੋਏਗਾ। ਬੱਚਿਆਂ ਨੂੰ ਇਹ ਅਪੀਲ ਹੈ ਵੀ ਆਪ ਪੜ੍ਹੇ ਲਿਖੋ, ਮਿਹਨਤ ਕਰੋ ਆਪਣੀ ਅਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰੋ।
ਜੀ, ਨੌਜਵਾਨ ਦਾ ਵੀ ਇਲੈਕਸ਼ਨ ਦੇ ਵਿੱਚ ਕਾਫੀ ਜਿਹੜਾ ਅ, ਰੋਲ ਅਦਾ ਹੁੰਦਾ ਵਾ, ਤੁਹਾਡੇ ਪਿੰਡ 'ਚ ਵੀ ਨੌਜਵਾਨ ਹੋਣਗੇ, ਉਹਨਾਂ ਵਾਸਤੇ ਬੱਚਿਆਂ ਵਾਸਤੇ ਕੀ ਪਲੇਟਫਾਰਮ ਹੋਵੇਗਾ ਜੀ ਤੁਹਾਡੀ ਪੰਚਾਇਤ ਵੱਲੋਂ?
ਉਹਨਾਂ ਵਾਸਤੇ ਸਾਡੇ ਵੇਖੋ ਜੀ, ਇੱਕ ਤਾਂ ਗਰਾਊਂਡ ਅਸੀਂ ਬਣਾਉਣੀ ਹੈ ਅਤੇ ਇੱਕ ਉਹਨਾਂ ਵਾਸਤੇ ਜਿੰਮ ਦਾ ਸਮਾਨ ਲੈ ਕੇ ਆਵਾਂਗੇ, ਜਿਹੜੇ ਬੱਚੇ ਆਪਣੀ ਮਿਹਨਤ ਕਰਨ ਅਤੇ ਬੱਚੇ ਸਿੱਧੇ ਰਸਤੇ ਲੱਗੇ ਰਹਿਣ। ਚਲੋ ਆਪਣਾ ਨਾਂ ਕਿਤੇ ਬਾਹਰ ਨਾ ਬਹਿਣ, ਲੜਾਈ ਝਗੜਾ ਨਾ ਕਰਨ, ਆਪਣਾ ਉੱਥੇ ਆਣ ਕੇ ਮਿਹਨਤ ਕਰਨ ਜੀ ਆਪਣੀ।
ਜੀ ਅ, ਸਰਪੰਚ ਸਾਹਿਬ, ਅ, ਮਸੀਹ ਭਾਈਚਾਰੇ ਅ, ਦਾ ਵੱਡਾ ਦਿਨ ਆ ਰਿਹਾ ਵਾ, ਤੁਹਾਡੇ ਵੱਲੋਂ ਕੀ ਸੰਦੇਸ਼ ਹੋਵੇਗਾ?
ਮੈਂ ਉਹਨਾਂ ਨੂੰ ਧੰਨਵਾਦ ਬਹੁਤ ਦਿੰਦੀ ਹਾਂ ਅਤੇ ਮੁਬਾਰਕਬਾਦ ਦਿੰਦੀ ਹਾਂ। ਸੱਚੇ ਪਾਤਸ਼ਾਹ ਚਲੋ ਵਾਹਿਗੁਰੂ ਹਰ ਇੱਕ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਚਲੋ ਕਿਰਪਾ ਕਰਕੇ ਰੱਖੇ ਜੀ।
ਜੀ ਅ, ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ ਦੇ ਵਿੱਚ ਇੱਦਾਂ ਹੋ ਜਾਂਦਾ ਕਿ ਅ, ਲੜਾਈ ਝਗੜੇ ਜਿਹੜੇ ਹੋ ਜਾਂਦੇ ਨੇ, ਇਸ਼ੂ ਬਣ ਜਾਂਦੇ ਨੇ ਔਰ ਗਰੀਬ ਲੋਕਾਂ ਦੀ ਇਹ ਸੁਣੀ ਨਹੀਂ ਜਾਂਦੀ, ਥਾਣੇ ਕਚਹਿਰੀਆਂ ਵਿੱਚ ਧੱਕੇ ਖਾਣੇ ਪੈਂਦੇ, ਉਹਨਾਂ ਦਾ ਪੈਸਾ ਵੀ ਜਿਹੜਾ ਕਾਫੀ ਬਰਬਾਦ ਹੁੰਦਾ ਵਾ। ਸੋ ਸਰਪੰਚ ਕਿਤੇ ਨਾ ਕਿਤੇ ਪੱਖਪਾਤ ਦਾ ਪੰਚਾਇਤਾਂ ਕਰ ਤੋਂ ਤੁਹਾਡੀ ਪੰਚਾਇਤ ਵੱਲੋਂ ਜਿਹੜਾ ਇਹ ਕਿਵੇਂ ਜਿਹੜਾ ਇਹਨੂੰ ਵੇਖਿਆ ਜਾਏ?
ਨਹੀਂ ਜੀ, ਅਸੀਂ ਤਾਂ ਉਹਨਾਂ ਨੂੰ ਇਹੀ ਕਿਹਾ ਵੀ ਸਾਰੇ ਪਿਆਰ ਮੁਹੱਬਤ ਨਾਲ ਰਹੋ, ਕਿਉਂਕਿ ਪਿੰਡ ਦੇ ਵਿੱਚ ਰਹਿਣਾ ਵਾ, ਜੇ ਲੜਾਈ ਝਗੜਾ ਕਰੋਗੇ ਤਾਂ ਇੱਕ ਦੂਸਰੇ ਦੇ ਨਾਲ ਲੜਾਈ ਝਗੜਾ ਕਰਕੇ ਕੀ ਮਿਲਣਾ ਵਾ? ਅਤੇ ਤੁਸੀਂ ਬਾਕੀ ਜੇ ਇਹ ਆ ਵੀ ਜੇ ਉਹ ਵੀ ਤੁਹਾਡੀ ਕੋਈ ਸਮੱਸਿਆ ਹੈਗੀ ਲੜਾਈ ਝਗੜੇ ਦੀ ਹੈਗੀ, ਉਹ ਸਾਡੇ ਕੋਲ ਆਓ ਅਤੇ ਅਸੀਂ ਪਿਆਰ ਦੇ ਨਾਲ ਇੱਥੇ ਬਿਠਾ ਕੇ ਤੁਹਾਡਾ ਤੁਹਾਨੂੰ ਉਹ ਖਤਮ ਕਰਾਂਗੇ, ਤੁਹਾਨੂੰ ਨਹੀਂ ਜਾਣ ਦੇਵਾਂਗੇ ਕਿਤੇ ਵੀ ਥਾਣੇ ਠੂਣੇ ਦੇ ਵਿੱਚ।
ਹਾਂਜੀ, ਅਤੇ ਨਾ ਹੀ ਉਹਨਾਂ ਪਿੰਡ ਵਾਲਿਆਂ ਦਾ ਉਹਨਾਂ ਨੂੰ ਇਹ ਆਖਾਂ ਵੀ ਨਾ ਕਿਸੇ ਉਹਨਾਂ ਦਾ ਸਮਾਂ ਬਰਬਾਦ ਮਾ ਕਰਾਂਗੇ ਅਤੇ ਨਾ ਉਹਨਾਂ ਦਾ ਪੈਸਾ ਬਰਬਾਦ ਕਰਨ ਦਾਂਗੇ ਜੀ।
ਸਰਕਾਰ ਵੱਲੋਂ ਆਉਂਦੀਆਂ ਨੇ ਔਰ ਉਹ ਮਿਡਲ ਕਲਾਸ ਦੇ ਜਾਂ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਲੋਕਾਂ ਨੂੰ ਜਿਹੜੀਆਂ ਉਹ ਨਹੀਂ ਪਹੁੰਚ ਪਹੁੰਚਦੀਆਂ ਔਰ ਪਿੰਡ ਦੇ ਵਿੱਚ ਜਿਹੜਾ ਸਮੱਸਿਆ ਬਣ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਦੇਖਿਆ ਜਾਏ?
ਅਤੇ ਨਹੀਂ, ਸਾਡੀ ਸਰਪ ਅਸੀਂ ਤਾਂ ਸਾਡਾ ਤਾਂ ਇਹੀ ਮੰਨਣਾ ਹੈ ਕਿ ਜੋ ਉਹਨਾਂ ਦੀ ਸਹੂਲਤ ਆਈ ਹੈ ਤਾਂ ਉਹਨਾਂ ਨੂੰ ਹੀ ਸਹੂਲਤ ਮਿਲੇਗੀ ਜੀ। ਅਸੀਂ ਹੋਰ ਕਿਸੇ ਪਾਸੇ ਨਹੀਂ ਲਾਵਾਂਗੇ। ਜਿਹੜੀ ਉਹਨਾਂ ਨੂੰ ਮਜਬੂਰ ਬੰਦਾ ਵਾ, ਜਿਹੜਾ ਜਿਸ ਤਰ੍ਹਾਂ ਵੀ ਉਹਨਾਂ ਜ਼ਰੂਰਤਮੰਦ ਹੈਗੀ ਆ, ਉਹਨਾਂ ਦੀ ਜ਼ਰੂਰਤ ਪੂਰੀ ਹੋਏਗੀ ਜੀ।
ਜੀ ਸਰਪੰਚ, ਹੁਣ ਪਿੰਡ ਦੇ ਲੋਕਾਂ ਨੇ ਤੁਹਾਨੂੰ ਜਿਹੜਾ ਅਹ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ ਵਾ, ਤਾਜ ਤੁਹਾਡੇ ਸਿਰ ਤੇ ਰੱਖਿਆ, ਤੋਂ ਪਿੰਡ ਵਾਲਿਆਂ ਦਾ ਕਿਵੇਂ ਮੈਸੇਜ ਦੇਣਾ ਚਾਹੋਗੇ?
ਅਸੀਂ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਵਾ, ਅਤੇ ਅਸੀਂ ਅੱਗੋਂ ਵੀ ਮਿਹਨਤ ਦੇ ਨਾਲ ਸਾਰਾ ਕੰਮ ਕਰਾਂਗੇ। ਉਹਨਾਂ ਦੇ ਹੀ ਜੋ ਵੀ ਉਹਨਾਂ ਨੂੰ ਪੁੱਛ ਕੇ ਸਾਰਾ ਕਰਾਂਗੇ, ਜਿੱਥੇ ਜਿੱਥੇ ਉਹਨਾਂ ਨੂੰ ਜ਼ਰੂਰਤ ਹੈਗੀ ਅਸੀਂ ਉਹਨਾਂ ਦੇ ਨਾਲ ਖੜ੍ਹੇ ਹਾਂ ਜੀ।